Punjab Police ਦੇ ਰਿਟਾਇਰਡ AIG ਵੱਲੋਂ ਆਪਣੇ ਹੀ ਜਵਾਈ ਹਰਪ੍ਰੀਤ ਸਿੰਘ ਦਾ ਚੰਡੀਗੜ੍ਹ ਦੀ ਕਚਹਿਰੀ 'ਚ ਕਤਲ ਕਰ ਦਿੱਤਾ ਗਿਆ ਸੀ। ਉਸ ਮਸਲੇ ਦੇ ਵਿੱਚ ਹੁਣ Chandigarh Police ਨੇ ਦੋ ਸਰਕਾਰੀ ਗਵਾਹਾਂ ਦੇ ਵੀ ਬਿਆਨ ਦਰਜ ਕਰ ਲਏ ਨੇ। ਬਿਆਨ ਉਹਨਾਂ ਸਰਕਾਰੀ ਅਧਿਕਾਰੀਆਂ ਦੇ ਦਰਜ ਕੀਤੇ ਜੋ ਮੌਕੇ ਤੇ ਹਾਜ਼ਰ ਸੀ। ਉਹਨਾਂ ਦੇ ਵਿੱਚੋਂ ਇੱਕ Chandigarh Police ਦੀ ASI ਤੇ ਇੱਕ ਡਿਸਟ੍ਰਿਕਟ ਕੋਰਟ ਦਾ ਮੁਲਾਜ਼ਮ ਨੇ, ਜਿਨ੍ਹਾਂ ਨੇ ਸਾਰੀ ਕਾਰਵਾਈ ਦੇਖੀ ਆ। ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਇੱਕ ਥਾਣੇਦਾਰ ਨੇ, ਜਿਹੜੀ ਲੇਡੀ ਥਾਣੇਦਾਰ ਆ, ਉਹਨੇ malwinder singh sidhu ਦੀਆਂ ਜੱਫਾ ਪਾ ਕੇ ਉਂਗਲਾਂ ਮਰੋੜ ਦਿੱਤੀਆਂ ਸੀ ਤੇ ਪਿਸਤੌਲ ਖੋਹ ਲਿਆ ਤੇ ਦੂਜੇ ਮੁਲਾਜ਼ਮ ਨੇ ਉਹਨੂੰ ਗੋਡਿਆਂ ਭਾਰ ਕਰ ਦਿੱਤਾ। ਇਹ ਸਟੇਟਮੈਂਟ ਰਿਕਾਰਡ ਹੋ ਚੁੱਕੀ ਆ। ਸ਼ਨੀਵਾਰ ਸਵੇਰੇ ਡਿਸਟ੍ਰਿਕਟ ਕੋਰਟ ਦੇ ਵਿੱਚ ਆਪਣੇ ਜਵਾਈ ਦਾ ਕਤਲ ਕਰਨ ਵਾਲੇ Punjab Police ਦੇ ਰਿਟਾਇਰਡ AIG malwinder singh sidhu ਦੇ ਖਿਲਾਫ ਹੁਣ BNS, ਜਿਹੜਾ ਨਵਾਂ ਭਾਰਤੀ ਨਿਆਂ ਸੰਹਿਤਾ ਕਾਨੂੰਨ ਦੇ ਤਹਿਤ Chandigarh Police ਦੀ ਗਵਾਹ ASI Neeta ਦੇ ਬਿਆਨ ਦਰਜ ਕੀਤੇ ਗਏ ਨੇ ਤੇ ਨਾਲ ਹੀ ਡਿਸਟ੍ਰਿਕਟ ਕੋਰਟ ਦਾ ਇੱਕ ਮੁਲਾਜ਼ਮ ਬਲਵਿੰਦਰ ਸਿੰਘ। ਪੂਰਾ ਮਸਲਾ ਕੀ ਆ ਉਹਦੇ 'ਚ ਕਿ ਡਿਸਟ੍ਰਿਕਟ ਕੋਰਟ ਸੈਕਟਰ 43 'ਚ ਸੈਕੰਡ ਫਲੋਰ ਤੇ ਸ਼ਨੀਵਾਰ ਨੂੰ ਗੋਲੀਆਂ ਚੱਲੀਆਂ ਸੀ। ਦੋਸ਼ ਦੇ ਮੁਤਾਬਕ Punjab Police ਚੋਂ ਰਿਟਾਇਰਡ ਹੋਏ AIG malwinder singh sidhu ਨੇ ਆਪਣੇ ਹੀ ਜਵਾਈ harpreet singh, ਜੋ ਇੰਡੀਅਨ ਰੈਵਨਿਊ ਸਰਵਿਸ ਦਾ ਅਧਿਕਾਰੀ ਸੀ, ਉੱਤੇ ਗੋਲੀਆਂ ਚਲਾ ਕੇ ਉਹਦਾ ਕਤਲ ਕਰ ਦਿੱਤਾ ਸੀ। ਇਸ ਕੇਸ ਵਿੱਚ DDA branch ਦੇ ਵਿੱਚ ਤੈਨਾਤ ASI Anita ਦੇਵੀ ਦੇ ਬਿਆਨ ਭਾਰਤੀ ਨਿਆਂ ਸੰਹਿਤਾ ਦੇ ਤਹਿਤ ਦਰਜ ਕੀਤੇ ਗਏ ਨੇ। ਮੌਕੇ ਤੇ ਅਨੀਤਾ ਤੇ ਕੋਰਟ ਦੇ ਕਰਮਚਾਰੀ ਬਲਵਿੰਦਰ ਸਿੰਘ ਨੇ ਵੀ ਸਿੱਧੂ ਨੂੰ ਕਾਬੂ ਕਰਕੇ ਕੀਤਾ ਸੀ ਤੇ ਉਹਦੇ ਬਿਆਨ ਵੀ ਪੁਲਿਸ ਨੇ ਰਿਕਾਰਡ ਕੀਤੇ ਨੇ। ਬਲਵਿੰਦਰ ਸਿੰਘ ਨੇ ਦੋਸ਼ੀ malwinder singh sidhu ਦੇ ਉਹਨੂੰ ਪਿੱਛੋਂ ਪਕੜ ਕੇ ਉਹਨੂੰ ਗੋਡਿਆਂ ਦੇ ਭਾਰ ਬਿਠਾ ਦਿੱਤਾ ਹੈ, ਜਦ ਕਿ ASI Neeta ਦੇਵੀ ਨੇ malwinder singh ਦੀਆਂ ਉਂਗਲਾਂ ਮਰੋੜ ਕੇ ਉਹਦੇ ਹੱਥੋਂ ਪਿਸਤੌਲ ਖੋਹ ਲਿਆ ਸੀ। ਉਸ ਤੋਂ ਪਹਿਲਾਂ ਉਹ 7 ਰਾਊਂਡ ਜਿਹੜੇ ਨੇ ਉਹ ਫਾਇਰ ਕਰ ਚੁੱਕਾ ਸੀ। ਪਿਸਟਲ ਵਿੱਚ ਸਿਰਫ 3 ਰਾਊਂਡ ਹੀ ਬਚੇ ਸੀ। ਅਨੀਤਾ ਨੇ 2 ਗੋਲੀਆਂ ਖੁਦ ਚੱਲਦਿਆਂ ਦੇਖੀਆਂ ਨੇ। ਮੈਡੀਏਸ਼ਨ ਦੇ ਰੂਮ ਨੰਬਰ 1 ਦੇ ਨੇੜੇ ਗੋਲੀਆਂ ਦੇ ਖੋਲ ਵੀ ਖਾਲੀ ਮਿਲੇ ਸੀ। ਅਨੀਤਾ ਦੇਵੀ ਦੇ ਮੁਤਾਬਕ ਮਲਵਿੰਦਰ ਸਿੰਘ ਨੇ ਉਸ ਤੇ ਪਿਸਟਲ ਵਾਪਸ ਖੋਹਣ ਦੀ ਵੀ ਕੋਸ਼ਿਸ਼ ਕੀਤੀ ਸੀ, ਲੇਕਿਨ ਦਰਦ ਤੋਂ ਤੜਫ ਰਹੇ ਉਹ harpreet singh ਨੂੰ ਵੀ ਬੜੀ ਕਰੂਰਤਾ ਦੇ ਨਾਲ ਜਿਹੜਾ ਵਾ ਵੇਖ ਰਿਹਾ ਸੀ। ਬਲਵਿੰਦਰ ਸਿੰਘ ਨੇ ਪਬਲਿਕ ਦੀ ਮਦਦ ਦੇ ਨਾਲ ਸਿੱਧੂ ਨੂੰ ਫੜ ਕੇ ਰੂਮ ਨੰਬਰ 5 ਵਿੱਚ ਬੰਦ ਕਰ ਦਿੱਤਾ ਸੀ। ਜਦੋਂ ਗੋਲੀਆਂ ਲੱਗੀਆਂ ਤਾਂ harpreet singh ਜਾਨ ਬਚਾਉਣ ਲਈ ਵਾਸ਼ਰੂਮ ਵੱਲ ਵੀ ਭੱਜਿਆ ਸੀ ਔਰ mediation ਰੂਮ ਦੇ ਇੱਕ ਵੱਲ ਵੀ ਉਹ ਭੱਜਿਆ ਸੀ। ਉੱਥੇ ਉਸਦੇ ਮਾਪੇ ਮੌਜੂਦ ਸਨ। ਉਸਦੀ ਛਾਤੀ ਅਤੇ ਕਮਰ ਦੇ ਹੇਠਾਂ 2 ਗੋਲੀਆਂ ਲੱਗ ਚੁੱਕੀਆਂ ਸੀ ਤੇ ਹਰਪ੍ਰੀਤ ਰੂਮ ਦੇ ਬਾਹਰ ਹੀ ਡਿੱਗ ਪਿਆ। ਬਾਪੂ ਧਾਮ ਕਲੋਨੀ ਵਿੱਚ ਵੀ ਇੱਕ ਵਾਰ ਇੱਕ ਮਸਲਾ ਖੜ੍ਹਾ ਹੋਇਆ ਸੀ, ਉਦੋਂ ਵੀ ਅਨੀਤਾ ਦੇਵੀ ਉੱਥੇ ਹਾਜ਼ਰ ਸਨ। 1988 ਦੇ ਵਿੱਚ ਅਨੀਤਾ ਦੇਵੀ Chandigarh Police ਦੇ ਵਿੱਚ ਭਰਤੀ ਹੋਈ ਸੀ ਤੇ ਇਸ ਸਮੇਂ ਉਹ ASI ਦੇ ਅਹੁਦੇ ਤੇ ਨੇ।
ਦੱਸਿਆ ਜਾ ਰਿਹਾ ਕਿ 1988 ਬੈਚ ਦੀ ASI Anita ਦੇਵੀ ਨੇ ਜ਼ਿਆਦਾਤਰ ਸਮੇਂ ਜਿਹੜਾ ਨੌਕਰੀ ਆਪਣੀ ਥਾਣੇ ਅਤੇ ਜਿਹੜਾ ਪੁਲਿਸ ਚੌਂਕੀਆਂ ਵਿੱਚ ਕੀਤੀ ਹੈ। ਕੁਝ ਸਮੇਂ ਪਹਿਲਾਂ ਹੀ ਬਾਪੂ ਧਾਮ ਚੌਂਕੀ ਵਿੱਚ ਵੀ ਰਾਤ ਦੋ ਧਿਰਾਂ ਦੇ ਵਿੱਚ ਲੜਾਈ ਹੋਈ, ਕਾਫੀ ਸਥਿਤੀ ਵਿਗੜ ਗਈ ਸੀ ਔਰ ਉਸ ਨੂੰ ਕਾਬੂ ਕਰਨ ਵਾਸਤੇ ਅਨੀਤਾ ਦੇਵੀ ਦਾ ਅਹਿਮ ਰੋਲ ਸੀ। ਅਨੀਤਾ ਦੇਵੀ ਮਾਰਚ ਮਹੀਨੇ ਵਿੱਚ ਹੀ ਡਿਸਟ੍ਰਿਕਟ ਕੋਰਟ ਦੀ DDA branch ਵਿੱਚ ਉਹਦੀ ਪੋਸਟਿੰਗ ਹੋਈ ਸੀ। ਅਨੀਤਾ ਦੇਵੀ ਨੇ ਕਿਹਾ ਕਿ ਉਹਨੂੰ ਖੁਸ਼ੀ ਹੁੰਦੀ ਅਗਰ ਹਰਪ੍ਰੀਤ ਨੂੰ ਸਮੇਂ ਸਿਰ ਹਸਪਤਾਲ ਪਹੁੰਚਾ ਕੇ ਉਹਨੂੰ ਬਚਾਇਆ ਜਾਂਦਾ ਹੈਗਾ। ਅਨੀਤਾ ਦੇ ਬਿਆਨ ਇਸ ਮਾਮਲੇ 'ਚ ਪੁਲਿਸ ਨੇ ਦਰਜ ਕਰ ਲਏ ਨੇ, ਉਹ ਇਸ ਕੇਸ ਦੀ ਅਹਿਮ ਗਵਾਹ ਵਾ। ਉਧਰ ਦੈਨਿਕ ਭਾਸਕਰ ਦੇ ਲੋਕਲ ਐਡੀਸ਼ਨ ਚੰਡੀਗੜ੍ਹ ਭਾਸਕਰ 'ਚ ਖਬਰ ਜਿਹੜੀ ਛਪੀ ਹੈ, ਭਾਸਕਰ ਦੇ ਰਿਪੋਰਟਰ ਬਰਜਿੰਦਰ ਗੌੜ ਨੇ ਇਹ ਵੀ ਜ਼ਿਕਰ ਕੀਤਾ ਕਿ ਮੋਹਾਲੀ ਸੈਕਟਰ 68 ਵਿੱਚ ਰਹਿਣ ਵਾਲੇ ਮ੍ਰਿਤਕ ਹਰਪ੍ਰੀਤ ਸਿੰਘ ਦੇ ਮਾਤਾ-ਪਿਤਾ ਨੇ ਬੇਟੇ ਦਾ ਸੰਸਕਾਰ ਕਰਨ ਤੋਂ ਇਨਕਾਰ ਕਰ ਦਿੱਤਾ। ਉਹਨਾਂ ਦਾ ਕਹਿਣਾ ਜਦ ਤੱਕ ਪੁਲਿਸ ਕੁਲਦੀਪ ਸਿੰਘ, ਜੋ ਉਹਦੇ ਦਿਓਰ ਨੇ, ਹਰਪ੍ਰੀਤ ਸਿੰਘ ਦੇ ਚਾਚਾ ਲੱਗਦੇ ਨੇ, ਉਹਨੂੰ ਗ੍ਰਿਫਤਾਰ ਨਹੀਂ ਕਰਦੀ, ਤਦ ਤੱਕ ਸੰਸਕਾਰ ਨਹੀਂ ਹੋਵੇਗਾ। ਲਾਇਸੈਂਸ ਦੀ ਜਾਣਕਾਰੀ ਲਈ ਡਿਪਟੀ ਕਮਿਸ਼ਨਰ ਰੋਪੜ ਨੂੰ ਵੀ ਲਿਖਿਆ ਗਿਆ। ਇਸ ਮਰਡਰ ਕੇਸ ਵਿੱਚ 72 ਘੰਟੇ ਜ਼ਿਆਦਾ ਹੋ ਚੁੱਕੇ ਨੇ, ਪੁਲਿਸ ਹਜੇ ਤੱਕ ਦੋਸ਼ੀ ਦਾ ਲਾਇਸੈਂਸ ਦਾ ਪਤਾ ਨਹੀਂ ਕਰ ਸਕੀ ਹੈਗੀ। ਜਾਣਕਾਰਾਂ ਅਨੁਸਾਰ ਮਲਵਿੰਦਰ ਸਿੰਘ ਨੇ ਪੁੱਛਗਿੱਛ ਦੱਸਿਆ ਕਿ ਰੋਪੜ ਤੋਂ ਹੀ ਉਹਦਾ ਆਰਮ ਲਾਇਸੈਂਸ ਬਣਿਆ ਸੀ, ਪਰ ਸਾਲ ਯਾਦ ਨਹੀਂ ਹੈ। ਹੁਣ ਪੁਲਿਸ ਇਸ ਦੀ ਜਾਣਕਾਰੀ ਲਈ ਰੋਪੜ ਨੂੰ ਚਿੱਠੀ ਲਿਖ ਰਹੀ ਹੈ। 2 ਦਿਨ ਦਾ ਰਿਮਾਂਡ ਖਤਮ ਹੋ ਚੁੱਕਾ ਔਰ malwinder singh sidhu ਨੂੰ ਜੁਡੀਸ਼ੀਅਲ ਹਿਰਾਸਤ ਵਿੱਚ ਭੇਜ ਦਿੱਤਾ ਗਿਆ। ਔਰ ਉਧਰ harpreet singh sidhu ਦੀ ਮਾਤਾ ਨੇ ਸੁਰੱਖਿਆ ਮੰਗੀ ਆ ਔਰ ਚਾਚੇ ਨੂੰ ਥਾਣੇ ਵਿੱਚ ਪੇਸ਼ ਹੋਣ ਦੇ ਆਦੇਸ਼ ਜਾਰੀ ਕਰ ਦਿੱਤੇ ਗਏ ਨੇ। ਜ਼ਿਲ੍ਹਾ ਅਦਾਲਤ ਨੇ ਸੈਕਟਰ 43 'ਚ ਇੰਡੀਅਨ ਸਿਵਲ ਅਕਾਊਂਟ ਸਰਵਿਸ ਦੇ ਅਫਸਰ ਹਰਪ੍ਰੀਤ ਸਿੰਘ ਦੇ ਕਤਲ ਮਾਮਲੇ ਵਿੱਚ ਚਾਚਾ ਕੁਲਦੀਪ ਸਿੰਘ ਨੂੰ ਹਾਈ ਕੋਰਟ ਨੇ ਬੁੱਧਵਾਰ ਸਵੇਰੇ ਅੱਜ ਸੈਕਟਰ 36 ਦੇ ਪੇਸ਼ ਹੋਣ ਵਿੱਚ ਕਿਹਾ। ਜਸਟਿਸ ਅਨੂਪ ਚਿਤਕਾਰਾ ਨੇ ਕਿਹਾ ਕਿ ਕੁਲਦੀਪ ਸਿੰਘ ਸਵੇਰੇ 8 ਵਜੇ ਅਗਰ ਪੇਸ਼ ਨਹੀਂ ਹੁੰਦੇ ਤਾਂ ਉਹਨੂੰ ਫਿਰ ਉਹਦੀ ਜਿਹੜੀ ਅੰਤਰਿਮ ਜ਼ਮਾਨਤ ਦਾ ਜਿਹੜਾ ਲਾਭ ਉਹਨੂੰ ਖਾਰਜ ਕੀਤਾ ਜਾ ਸਕਦਾ। ਉਧਰ ਹਰਪ੍ਰੀਤ ਸਿੰਘ ਦੀ ਮਾਤਾ ਬਲਜੀਤ ਕੌਰ ਨੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਪਟੀਸ਼ਨ ਪਾ ਕੇ ਇੱਕ ਪਾਈ ਹੈ ਕਿ ਕੁਲਦੀਪ ਸਿੰਘ ਤੋਂ ਉਹਨਾਂ ਦੀ ਜਾਨ ਨੂੰ ਖਤਰਾ, ਇਸ ਕਰਕੇ ਉਸ ਪਰਿਵਾਰ ਨੇ ਸੁਰੱਖਿਆ ਦੀ ਮੰਗ ਕੀਤੀ ਹੈ। ਕਿਹਾ ਗਿਆ ਕਿ malwinder singh sidhu ਦੇ ਨਾਲ ਕੁਲਦੀਪ ਸਿੰਘ ਦੀ ਵੀ ਮਿਲੀ ਭੁਗਤ ਆ, ਹੱਤਿਆ ਦੀ ਸਾਜ਼ਿਸ਼ ਕੁਲਦੀਪ ਸਿੰਘ ਵੀ ਸ਼ਾਮਲ ਹੈ। ਘਟਨਾ ਸਮੇਂ ਕੋਰਟ ਵਿੱਚ ਉਹ ਮੌਜੂਦ ਸੀ। ਭ੍ਰਿਸ਼ਟਾਚਾਰ ਦੇ ਮਾਮਲੇ 'ਚ ਕੁਲਦੀਪ ਸਿੰਘ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਰੱਖੀ ਹੈ। ਦੂਜੇ ਪਾਸੇ ਕੁਲਦੀਪ ਸਿੰਘ ਦੇ ਵੱਲੋਂ ਵਕੀਲ ਨੇ ਕਿਹਾ ਕਿ ਰੰਜਿਸ਼ ਦੇ ਚੱਲਦਿਆਂ ਉਹਦੇ ਖਿਲਾਫ ਝੂਠੇ ਦੋਸ਼ ਲਗਾਏ ਜਾ ਰਹੇ ਨੇ। ਉਧਰ malwinder singh sidhu ਦਾ 2 ਦਿਨ ਦਾ ਪੁਲਿਸ ਰਿਮਾਂਡ ਖਤਮ ਤੇ ਸੈਕਟਰ 36 ਦੇ ਥਾਣਾ ਪੁਲਿਸ ਵਿੱਚ ਜਿਹੜੇ ਦੋਸ਼ੀ malwinder singh sidhu ਨੂੰ ਮੁੜ ਤੋਂ ਕੋਰਟ ਵਿੱਚ ਪੇਸ਼ ਕੀਤਾ ਗਿਆ। ਪੁਲਿਸ ਨੇ ਹੋਰ ਰਿਮਾਂਡ ਨਹੀਂ ਮੰਗਿਆ, ਜਿਸ ਦੇ ਚੱਲਦਿਆਂ ਕੋਰਟ ਨੇ ਸਿੱਧੂ ਨੂੰ ਨਿਆਂਇਕ ਹਿਰਾਸਤ ਵਿੱਚ ਭੇਜ ਦਿੱਤਾ ਹੈ। ਵਕੀਲ ਵਰਿੰਦਰ ਸਿੰਘ ਬੱਸੀ ਨੇ ਕੋਰਟ ਵਿੱਚ ਅਰਜ਼ੀ ਦਾਇਰ ਕਰਦੇ ਹੋਏ court parking chamber, entrance service block, sector 35 ਕੋਠੀ ਦੇ ਬਾਹਰ ਅਤੇ ਸੈਕਟਰ 25 ਦੇ ਕੋਚਿੰਗ ਸੈਂਟਰ ਵਿੱਚ ਸੀਸੀਟੀਵੀ ਫੁਟੇਜ ਜਿਹੜੀ ਆ ਉਹ ਪ੍ਰੀਜ਼ਰਵ ਕਰਨ ਦੀ ਮੰਗ ਕੀਤੀ ਹੈ। ਦਰਅਸਲ ਦੋਸ਼ੀ ਪੱਖ ਇਹ ਸਾਬਤ ਕਰਨਾ ਚਾਹੁੰਦਾ ਕਿ ਘਟਨਾ ਦੇ ਵਕਤ ਮਲਵਿੰਦਰ ਸਿੰਘ ਇਕੱਲੇ ਹੀ ਕੋਰਟ ਵਿੱਚ ਗਏ ਸੀ, ਉਹਨਾਂ ਦੇ ਬੇਟੇ ਜਾਂ ਹੋਰ ਕੋਈ ਇਸ ਵਾਰਦਾਤ ਵਿੱਚ ਉਹਨਾਂ ਦੀ ਕੋਈ ਭੂਮਿਕਾ ਨਹੀਂ ਸੀ। ਜਾਣਕਾਰੀ ਮੁਤਾਬਕ ਉਹਨਾਂ ਦਾ ਬੇਟਾ ਸੈਕਟਰ 25 ਦੇ ਇੱਕ ਕੋਚਿੰਗ ਸੈਂਟਰ ਵਿੱਚ ਲਾਅ ਦੀ ਕੋਚਿੰਗ ਲੈ ਰਿਹਾ, ਜਦ ਕਿ ਦੂਜੇ ਪਾਸੇ ਪੇਸ਼ੀ ਦੇ ਦੌਰਾਨ ਮਲਵਿੰਦਰ ਸਿੰਘ ਨੇ ਮੀਡੀਆ ਦੇ ਸਵਾਲ ਤੇ ਵੀ ਕਿਹਾ ਕਿ ਉਹਨਾਂ ਦੇ ਖਿਲਾਫ ਪੰਜਾਬ ਵਿੱਚ ਦਰਜ ਸਾਰੇ 5 ਕੇਸਾਂ ਦੀ ਸੀਬੀਆਈ ਜਾਂਚ ਹੋ ਤਾਂ ਜੋ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਮੌਜੂਦਾ ਫਾਇਰਿੰਗ ਕੇਸ ਵਿੱਚ ਉਹਨੇ ਟਿੱਪਣੀ ਕਰਨ ਤੋਂ ਇਨਕਾਰ ਕਰ ਦਿੱਤਾ। ਲੇਕਿਨ ਫਿਲਹਾਲ ਕਤਲ ਜਿਸ ਦਿਨ ਹੋਇਆ ਸ਼ਨੀਵਾਰ, ਉੱਥੇ ASI Anita ਦੇਵੀ ਤੇ ਇੱਕ ਕੋਰਟ ਦੇ ਜਿਹੜੇ ਕਰਮੀ ਆ ਬਲਵਿੰਦਰ ਸਿੰਘ ਦੇ ਵੀ ਬਿਆਨ ਰਿਕਾਰਡ ਕਰ ਲਏ ਗਏ ਨੇ ਤੇ harpreet singh ਦੇ ਮਾਪਿਆਂ ਵੱਲੋਂ ਸੁਰੱਖਿਆ ਨੂੰ ਧਿਆਨ ਵਿੱਚ ਰੱਖਦੇ ਹੋਏ ਉਹਨਾਂ ਨੇ ਸੁਰੱਖਿਆ ਦੀ ਮੰਗ ਕੀਤੀ ਹੈਗੀ ਆ ਔਰ ਦੂਜੇ ਪਾਸੇ ਉਹ ਬੀਤੇ ਦਿਨ ਹੀ ਇਸ ਘਟਨਾ ਦੀ ਪੂਰੀ ਕੇਸ ਦੀ ਸੀਬੀਆਈ ਕੋਲੋਂ ਜਾਂਚ ਦੀ ਮੰਗ ਕਰਵਾਉਣਾ ਚਾਹੁੰਦੇ ਨੇ। ਫਿਲਹਾਲ ਇਸ ਜਾਣਕਾਰੀ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ ABC Punjab। ਧੰਨਵਾਦ।